ਹਾਂ, ਜਿੱਦਾਂ ਅਸੀਂ ਨਗਰ ਕੀਰਤਨ ਦੇਖਣ ਗਏ ਆ ਤੇ ਉਹਦੇ ਉਹਨੇ ਫਾਇਰ ਕਰ ਦਿੱਤਾ, ਸਿੱਧਾ ਫਾਇਰ ਮੇਰੇ ਪੋਤੇ ਦੇ ਪੱਟ 'ਚ ਆਣ ਕੇ ਵੱਜ ਗਿਆ।
ਹਾਂ,
ਕਿਸੇ ਨੇ ਨਹੀਂ ਕੀਤੀ ਮਦਦ ਉੱਥੇ।
ਕੋਈ ਮਦਦ ਨਹੀਂ ਕੀਤੀ।
ਨਾ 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 ਕੋਈ ਅਫੜਾ ਤਫੜੀ ਬਚੀ, ਨਾ ਕੁਛ ਨਹੀਂ ਬਚਿਆ। ਸਭ ਆਪਾਂ ਨੂੰ ਇੱਧਰ ਸਾਈਡ ਤੇ ਖੜੇ ਹੈਗੇ ਆ। ਮੈਂ ਸਗੋਂ ਮਿੰਨਤਾਂ ਕਰਦੀ, ਮੁੰਡੇ ਨੂੰ ਚੱਕੋ, ਮੁੰਡੇ ਨੂੰ ਚੱਕੋ, ਕੋਈ ਸਾਹਮਣੇ ਨਹੀਂ ਆ ਰਿਹਾ ਸੀਗਾ।
ਹੂੰ।
ਆਏ ਜ਼- ਮੈਂ ਇਹ ਨਹੀਂ ਕਹਿੰਦਾ ਨਹੀਂ, ਲੱਖ ਰੁਪਈਆ ਦੇ ਗਏ ਸੀ ਪਹਿਲੇ ਦਿਨ। ਉਸ ਤੋਂ ਬਾਅਦ ਤਿੰਨ ਚਾਰ ਦਿਨ ਬਿਲਕੁਲ ਨਹੀਂ ਆਏ। ਕਹਿੰਦੇ ਜੀ ਰਾਜੀਨਾਮਾ ਕਰ ਲਓ ਬਹਿ ਕੇ, ਬਾਕੀ ਕਹਿੰਦੇ ਇਲਾਜ ਸਾਰਾ ਕਰਾਵਾਂਗੇ, ਤੁਸੀਂ ਕੇਸ ਨਾ ਕਰਿਓ। ਅਸੀਂ ਕੋਈ ਕੇਸ ਨਹੀਂ ਕੀਤਾ। ਕੇਸ ਜਿਹੜੀ ਰਿਪੋਰਟ ਹੋਈ ਉਹ ਰਾਤੀ ਦੋ ਵਜੇ ਤੋਂ ਬਾਅਦ ਹੋਈ ਹੈ।
ਜੀ।
ਦਿਆ- ਅਸੀਂ ਆਮ ਜ- ਆਮ ਜਨਤਾ ਵਾਂ, ਆਮ ਜਨਤਾ ਦੀ ਵੈਲਿਊ ਕੁਝ ਨਹੀਂ ਹੁੰਦੀ। ਨ- ਉਹ ਆਮ ਜਨਤਾ ਨੂੰ ਕੁਝ ਨਹੀਂ ਸਮਝਦੇ। ਉਹ ਜਿਵੇਂ ਸੜਕ ਦਾ ਕੀੜਾ ਉਹ ਸਮਝਦੇ ਨੇ। ਪੈਰ ਨਾਲ ਮਸਲ ਪਰੇ ਕਰਤਾ। ਇਹ ਚੱਕਰ ਜਿਹਦੀ ਪਹੁੰਚ ਹੈ ਉਹੀ ਜਾ ਸਕਦਾ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਬੀਤੀ ਦਿਨੀ ਲੁਧਿਆਣਾ ਦੇ ਗੋਬਿੰਦਸਰ ਨਗਰ ਦੇ ਵਿੱਚ ਇੱਕ ਹਾਦਸਾ ਵਾਪਰਿਆ ਸੀ, ਜਦੋਂ ਨਗਰ ਕੀਰਤਨ ਦੌਰਾਨ ਬੱਚੇ ਦੇ ਪੱਟ ਦੇ ਵਿੱਚ ਗੋਲੀ ਜਾ ਲੱਗਦੀ ਹੈ। ਹਾਲਾਂਕਿ ਇਹ ਖਬਰ ਸੋਸ਼ਲ ਮੀਡੀਆ ਤੇ ਅੱਗ ਦੇ ਵਾਂਗ ਫੈਲ ਰਹੀ ਹੈ, ਪਰ ਇਸ ਵੇਲੇ ਬੱਚੇ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਸੋ ਮੈਨੂੰ ਲੱਗਦਾ ਹੈ ਜਿਵੇਂ ਜਿਵੇਂ ਸਮਾਂ ਬੀਤਦਾ ਜਾਂਦਾ ਹੈ, ਇਹ ਖਬਰ ਉਵੇਂ ਉਵੇਂ ਠੰਡੀ ਪੈਂਦੀ ਜਾਂਦੀ ਹੈ। ਅ, ਪਰ ਕੀ ਤੁਹਾਨੂੰ ਪਤਾ ਹੈ ਉਸ ਪਰਿਵਾਰ ਤੇ ਕੀ ਬੀਤ ਰਹੀ ਹੋਏਗੀ ਜਿਨ੍ਹਾਂ ਦਾ ਮਾਸੂਮ ਜਿਹਾ ਬੱਚਾ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ? ਸੋ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਸ ਵੇਲੇ ਪੂਰਾ ਹਾਦਸਾ ਕਿਵੇਂ ਵਾਪਰਿਆ ਸੀ ਔਰ ਜੋ ਵਿਰੋਧੀ ਧਿਰ ਹੈ ਉਹਨਾਂ ਦੇ ਵੱਲੋਂ ਕਿਵੇਂ ਦਾ ਰਿਸਪਾਂਸ ਮਿਲ ਰਿਹਾ ਹੈ ਜਾਂ ਪੁਲਿਸ ਕੋਈ ਕਾਰਵਾਈ ਕਰ ਰਹੀ ਹੈ ਜਾਂ ਫਿਰ ਨਹੀਂ। ਅ, ਸੋ ਸਭ ਤੋਂ ਪਹਿਲਾਂ ਉਸ ਬੱਚੇ ਦੀ ਨਾਨੀ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਉਸ ਵੇਲੇ ਜੋ ਵਾਰਦਾਤ ਹੋਈ ਸੀ, ਪੂਰਾ ਇਨਸੀਡੈਂਟ ਹੋਇਆ ਸੀ, ਉਹ ਕੀ ਸੀ ਕਿ ਆਖਿਰਕਾਰ ਗੋਲੀ ਲੱਗੀ ਕਿਵੇਂ ਹੈ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਆਂਟੀ ਆਂਟੀ ਤੁਹਾਡੇ ਨਾਲ ਬੱਚਾ ਨਗਰ ਕੀਰਤਨ ਦੇਖਣ ਗਿਆ ਸੀ, ਗੋਲੀ ਤੁਹਾਡੇ ਸਾਹਮਣੇ ਲੱਗੀ ਹੈ, ਕਿਵੇਂ ਪੂਰਾ ਇਨਸੀਡੈਂਟ ਕੀ ਸੀਗਾ?
ਮੇਰੇ ਨਾਲ ਦੇਖਣ ਗਿਆ ਸੀ, ਹਾਂਜੀ। ਸਾਹਮਣੇ ਲੱਗੀ ਮੇਰੇ, ਹਾਂ। ਹਾਂ, ਜਿੱਦਾਂ ਅਸੀਂ ਨਗਰ ਕੀਰਤਨ ਦੇਖਣ ਗਏ ਆ ਤੇ ਉਹਦੇ ਉਹਨੇ ਫਾਇਰ ਕਰ ਦਿੱਤਾ, ਸਿੱਧਾ ਫਾਇਰ ਮੇਰੇ ਪੋਤੇ ਦੇ ਪੱਟ 'ਚ ਆਣ ਕੇ ਵੱਜ ਗਿਆ।
ਹਾਂ, ਕਿ ਗਲਤੀ ਨਾਲ ਲੱਗਾ ਫਾਇਰ?
ਗਲਤੀ ਨਾਲ ਲੱਗ ਗਿਆ ਨਾ।
ਹੂੰ। ਅੱਛਾ, ਲੱਗਦਾ ਆ ਅ, ਕਿ ਬੱਚੇ ਨੂੰ ਉਸ ਟਾਈਮ ਜਿਨ੍ਹਾਂ ਦੇ ਵੱਲੋਂ ਫਾਇਰ ਕੀਤਾ ਗਿਆ, ਭਾਵੇਂ ਗਲਤੀ ਨਾਲ ਕੀਤਾ ਗਿਆ ਚਾਹੇ ਜਾਣਬੁੱਝ ਕੇ, ਜੋ ਮਰਜ਼ੀ ਕਹਿ ਲਓ, ਬੱਚੇ ਦੀ ਮਦਦ ਉਹਨਾਂ ਵੱਲੋਂ ਕੀਤੀ ਗਈ ਸੀ?
ਨਹੀਂ, ਕਿਸੇ ਨੇ ਨਹੀਂ ਕੀਤੀ ਮਦਦ ਉੱਥੇ।
ਕੋਈ ਮਦਦ ਨਹੀਂ ਕੀਤੀ।
ਨਾ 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 ਕੋਈ ਅਫੜਾ ਤਫੜੀ ਬਚੀ, ਨਾ ਕੁਛ ਨਹੀਂ ਬਚਿਆ। ਸਭ ਆਪਾਂ ਨੂੰ ਇੱਧਰ ਸਾਈਡ ਤੇ ਖੜੇ ਹੈਗੇ ਆ।
ਹੂੰ
ਕਿਸੇ ਨੇ ਨਹੀਂ ਬੱਚਾ ਚੱਕਿਆ ਹੈਗਾ।
ਭੰਗੜਾ ਪਾ ਕੇ ਇੱਥੇ
ਹੂੰ
ਮੈਂ ਸਗੋਂ ਮਿੰਨਤਾਂ ਕਰਦੀ, ਮੁੰਡੇ ਨੂੰ ਚੱਕੋ, ਮੁੰਡੇ ਨੂੰ ਚੱਕੋ, ਕੋਈ ਸਾਹਮਣੇ ਨਹੀਂ ਆ ਰਿਹਾ ਸੀਗਾ।
ਹੂੰ ਤੁਹਾਡਾ ਬੱਚੇ, ਤੁਸੀਂ ਦਾਦਾ ਜੀ ਹੋ?
ਹਾਂ, ਮੈਂ ਦਾਦਾ ਜੀ ਹਾਂ ਜੀ।
ਜੀ, ਜਦੋਂ ਗੋਲੀ ਲੱਗੀ ਹੈ, ਇਹਨਾਂ ਨੇ ਤੁਹਾਨੂੰ ਦੱਸਿਆ ਹੋਊਗਾ ਸਾਰਾ ਇਨਸੀਡੈਂਟ ਮੌਕੇ ਤੇ, ਫਿਰ ਮਦਦ ਕਿਵੇਂ ਕੀਤੀ ਹੈ?
ਹਾਂਜੀ, ਉਸ ਟਾਈਮ ਮੈਂ ਉੱਥੇ ਨਹੀਂ ਸੀਗਾ, ਮਦਦ ਸੇਵਾਦਾਰਾਂ ਨੇ ਚੱਕ ਕੇ ਇੱਥੇ ਪਿੱਛੇ ਬੱਚੇ ਨੂੰ ਛੱਡ ਕੇ ਗਏ ਨੇ।
ਇਹ ਤਾਂ ਬਾਅਦ ਚ ਆਏ ਸੀਗੇ।
ਹੂੰ।
ਮੈਂ ਉਸ ਤੋਂ ਬਾਅਦ ਇੱਥੇ ਆਇਆ ਜੀ।
ਪਰ ਵਿਰੋਧੀ ਧਿਰ ਦਾ ਕਹਿਣਾ, ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਆ, ਕਿ ਅਸੀਂ ਬੱਚੇ ਦੀ ਇਮੀਡੀਏਟਲੀ ਚੁੱਕ ਕੇ ਉਹਨੂੰ ਹਸਪੀਟਲ ਲੈ ਕੇ ਗਏ ਆ ਔਰ ਉਹਨਾਂ ਨੂੰ ਕੈਸ਼ ਵੀ ਦਿੱਤਾ ਤਾਂ ਕਿ ਬੱਚਾ ਐਡਮਿਟ ਹੋ ਜਾਵੇ।
ਹਾਂਜੀ, ਨਹੀਂ, ਉਸ ਟਾਈਮ ਕੋਈ ਕੈਸ਼ ਨਹੀਂ ਦਿੱਤਾ ਉਹਨਾਂ ਨੇ। ਬੱਚੇ ਨੂੰ ਛੱਡ ਕੇ ਗਏ ਨੇ ਸੇਵਾਦਾਰ। ਅਸੀਂ ਆ ਕੇ ਇੱਥੇ ਪੈਸੇ ਜਮ੍ਹਾਂ ਕਰਵਾਏ ਨੇ, ਬੱਚਾ ਟ੍ਰੀਟਮੈਂਟ ਸ਼ੁਰੂ ਕਰਵਾਇਆ ਹੈ।
ਹੂੰ
ਉਸ ਤੋਂ ਬਾਅਦ ਇੱਕ ਦਿਨ ਬਿਲਕੁਲ ਨਹੀਂ ਆਏ, ਇੱਕ ਦਿਨ ਬਾਅਦ ਆਏ ਨੇ।
ਹੂੰ ਹੂੰ
ਆਏ ਜ਼- ਮੈਂ ਇਹ ਨਹੀਂ ਕਹਿੰਦਾ ਨਹੀਂ, ਲੱਖ ਰੁਪਈਆ ਦੇ ਗਏ ਸੀ ਪਹਿਲੇ ਦਿਨ।
ਉਸ ਤੋਂ ਬਾਅਦ ਤਿੰਨ ਚਾਰ ਦਿਨ ਬਿਲਕੁਲ ਨਹੀਂ ਆਏ। ਕਹਿੰਦੇ ਜੀ ਰਾਜੀਨਾਮਾ ਕਰ ਲਓ ਬਹਿ ਕੇ, ਬਾਕੀ ਕਹਿੰਦੇ ਇਲਾਜ ਸਾਰਾ ਕਰਾਵਾਂਗੇ, ਤੁਸੀਂ ਕੇਸ ਨਾ ਕਰੀਓ। ਅਸੀਂ ਕੋਈ ਕੇਸ ਨਹੀਂ ਕੀਤਾ। ਕੇਸ ਜਿਹੜੀ ਰਿਪੋਰਟ ਹੋਈ ਉਹ ਰਾਤੀ ਦੋ ਵਜੇ ਤੋਂ ਬਾਅਦ ਹੋਈ ਹੈ।
ਜੀ, ਉਹ ਤਾਂ ਹੋਣੀ ਕਿਉਂਕਿ ਬੱਚੇ ਦੇ ਗੋਲੀ ਲੱਗੀ ਸੀਗੀ।
ਹਾਂਜੀ ਹਾਂਜੀ ਅਸੀਂ ਕੋਈ ਰਿਪੋਰਟ ਨਹੀਂ ਲਿਖਾਈ, ਪੁਲਿਸ ਵਾਲਿਆਂ ਨੇ ਰਿਪੋਰਟ ਲਿਖੀ ਹੈ।
ਹੂੰ। ਅੱਛਾ, ਬੱਚੇ ਦੀ ਹਾਲਤ ਕਿਵੇਂ ਬਣੀ ਹੋਈ ਆ ਹੁਣ?
ਬੱਚੇ ਦੀ ਹਾਲਤ ਪਹਿਲਾਂ ਤਾਂ ਕਾਫੀ ਜ਼ਿਆਦਾ ਕ੍ਰਿਟੀਕਲ ਸੀਗੀ, ਹੁਣ ਕਹਿੰਦੇ ਨੇ ਖਤਰੇ ਤੋਂ ਬਾਹਰ ਹੈ।
ਹੂੰ। ਮਿਲ ਪਾ ਰਹੇ ਹੋ ਤੁਸੀਂ ਬੱਚੇ ਨੂੰ?
ਨਹੀਂ, ਸਾਨੂੰ ਮਿਲਣ ਮਿਲਣ ਦਿੱਤਾ ਜਾ ਰਿਹਾ।
ਮਿਲਣ ਤਾਂ ਦਿੰਦੇ ਨਹੀਂ ਹੈਗੇ, ਅੰਦਰ ਜਾਣ ਨਹੀਂ ਦਿੰਦੇ ਹੈਗੇ।
ਮਿਲਣ ਨਹੀਂ ਅੰਦਰ ਕਿਸੇ ਨੂੰ ਜਾਣ ਦਿੰਦੇ,
ਬਸ ਕੱਲੀ ਮਾਂ ਹੀ ਕੱਲੀ ਬੈਠੀ ਬਸ, ਹੋਰ ਕੋਈ ਨੂੰ ਨਹੀਂ ਜਾਣ ਦਿੰਦੇ ਹੈਗੇ।
ਅੰਦਰ ਕਿਸੇ ਨੂੰ ਵੀ ਨਹੀਂ ਜਾਣ
ਆਈਸੀਯੂ ਦੇ ਵਿੱਚ ਕਿਸੇ ਨੂੰ ਨਹੀਂ ਜਾਣ ਦਿੰਦੇ। ਮੈਂ ਨਹੀਂ,
ਹਜੇ ਹਜੇ ਵੀ ਆਈਸੀਯੂ ਦੇ ਵਿੱਚ?
ਆਈਸੀਯੂ ਦੇ ਵਿੱਚ ਹੈ।
ਅੱਛਾ, ਅੱਜ ਮੈਨੂੰ ਲੱਗਦਾ ਚਾਰ ਪੰਜ ਦਿਨ ਹੋ ਗਿਆ, ਹੁਣ ਤੱਕ ਕਿੰਨੇ ਪੈਸੇ ਲੱਗ ਚੁੱਕੇ ਆ ਤੁਹਾਡੇ ਇਲਾਜ?
ਹਾਂਜੀ, ਹੁਣ ਇਸ ਟਾਈਮ ਤਕਰੀਬਨ ਸੱਤ ਲੱਖ ਸੱਤ ਸੱਤ ਲੱਖ ਕੁਛ ਹਜ਼ਾਰ ਰੁਪਇਆ ਬਿੱਲ ਬਣ ਚੁੱਕਾ ਹੈ।
ਬਿੱਲ ਬਣ ਚੁੱਕਿਆ ਹੁਣ ਤੱਕ।
ਹਾਂਜੀ,
ਕਾਰਵਾਈ ਕੀ ਚਾਹੁੰਦੇ ਹੋ ਕਿ ਕੀ ਕੀ ਇਨਸਾਫ?
ਅਸੀਂ ਇਹੀ ਚਾਹੁੰਦੇ ਹਾਂ ਸਾਡੇ ਬੱਚੇ ਦੀ ਟ੍ਰੀਟਮੈਂਟ ਹੋਵੇ। ਸਾਨੂੰ ਕੋਈ ਅਸੀਂ ਕਿਸੇ ਨਾਲ ਲੜਾਈ ਝਗੜਾ ਨਹੀਂਗਾ, ਨਾ ਅਸੀਂ ਚਾਹੁੰਦੇ ਹਾਂ ਕਿਸੇ ਅੱਗੇ ਜਾ ਕੇ ਲੜੀਏ। ਕਬੀਲ ਆਪਣਾ ਬ- ਗਰੀਬ ਛੋਟੇ ਜਿਹੀ ਕ- ਕੰਮ ਕਾਰ ਵਾਲੇ ਬੰਦੇ ਆ, ਸਵੇਰੇ ਜਾਈਦਾ, ਸ਼ਾਮ ਨੂੰ ਘਰ ਆਈਦਾ।
ਹੂੰ। ਹੂੰ।
ਤੇ ਬਸ ਇਹੀ ਚਾਹੁੰਦੇ ਕਿ ਸਾਨੂੰ ਇਹੀ ਇਨਸਾਫ ਮਿਲੇ ਤੇ ਸਾਡੇ ਬੱਚੇ ਦਾ ਟ੍ਰੀਟਮੈਂਟ ਹੋਵੇ, ਸਾਡੇ ਨਾਲ ਆ ਕੇ ਖੜਨ।
ਹਾਂ, ਜਿੰਨਾ ਵੀ ਖਰਚਾ ਆਪਣਾ ਦੇਣ ਆਣ ਕੇ ਸਾਰਾ ਜੋ ਵੀ ਹੈਗਾ ਵਾ, ਸਾਡੇ ਨਾਲ ਆਣ ਕੇ ਖੜਨ,
ਉਹ
ਹੂੰ।
ਸਾਨੂੰ ਪਤਾ ਲੱਗਾ ਸਾਡਾ ਬੱਚਾ ਠੀਕ ਹੋ ਰਿਹਾ ਹੈਗਾ ਵਾ।
ਸਾਡੇ ਤੇ ਪ੍ਰੈਸ਼ਰ ਦਿੱਤਾ ਜਾਂਦਾ ਪਿਆ ਕਿ ਤੁਸੀਂ ਕੇਸ ਵਾਪਸ ਲਓ।
ਹਾਂ। ਹੂੰ। ਔਰ ਤੁਸੀਂ ਕੇਸ ਵਾਪਸ ਲੈਣਾ ਚਾਹੁੰਦੇ ਹੋ ਸਰ?
ਨਹੀਂ, ਅਸੀਂ ਕੇਸ ਵਾਪਸ ਇਸ ਤਰ੍ਹਾਂ ਨਾ ਸਾਡਾ ਬੱਚਾ ਠੀਕ ਹੋ ਜਾਵੇ, ਕੇਸ ਵਾਪਸ ਲੈ ਕਰ- ਕਰਨਾ ਹੀ ਕੋਈ ਨਹੀਂ, ਵਾਪਸ ਕਰ ਦੇਣਾ।
ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਦੇਖੋ ਜੀ ਉਸ ਦਿਨ ਆਪਣਾ ਕੰਮ ਕਰਕੇ ਗਏ ਨੇ, ਸਾਨੂੰ ਦੁਬਾਰਾ ਮਿਲਣ ਕੋਈ ਨਹੀਂ ਆਇਆ।
ਹੂੰ। ਹੂੰ।
ਅੱਜ ਛੇ ਦਿਨ ਹੋ ਗਏ ਨੇ, ਕੋਈ ਪੁਲਿਸ ਵਾਲਾ ਸਾਨੂੰ ਪੁੱਛਣ ਨਹੀਂ ਆਇਆ ਕਿ ਬੱਚਾ ਕਿੱਦਾਂ ਜਾਂ ਤੁਹਾਨੂੰ ਉਹਨਾਂ ਨੇ ਪੈਸੇ ਦੇ ਰਹੇ ਨੇ ਕਿ ਨਹੀਂ ਦੇ ਰਹੇ।
ਹਾਂ, ਤੁਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ?
ਦੇਖੋ ਜੀ, ਦਿਆ- ਅਸੀਂ ਆਮ ਜ- ਆਮ ਜਨਤਾ ਵਾਂ, ਆਮ ਜਨਤਾ ਦੀ ਵੈਲਿਊ ਕੁਛ ਨਹੀਂ ਹੁੰਦੀ।
ਹੂੰ।
ਨ- ਉਹ ਆਮ ਜਨਤਾ ਨੂੰ ਕੁਛ ਨਹੀਂ ਸਮਝਦੇ। ਉਹ ਜਿਵੇਂ ਸੜਕ ਦਾ ਕੀੜਾ ਉਹ ਸਮਝਦੇ ਨੇ, ਪਿਆਰ ਨਾਲ ਮਸਲ ਪਰੇ ਕਰਤਾ। ਇਹ ਚੱਕਰ ਜਿੰਦੀ ਪਹੁੰਚ ਹੈ ਉਹੀ ਜਾ ਸਕਦਾ ਹੈ।
ਹੂੰ।
ਸਾ- ਅਸੀਂ ਤਾਂ ਉੱਥੇ ਗੇੜੇ ਕਰਦੇ ਰਹੀਏ ਤਾਂ ਨਹੀਂ ਸਾਨੂੰ ਮਿਲਣਾ।
ਮਤਲਬ ਤੁਸੀਂ ਪੁਲਿਸ ਦੀ ਕਾਰਵਾਈ ਤੋਂ ਖੁਸ਼ ਹੋ ਜਾਂ ਨਾ ਖੁਸ਼?
ਦੇਖੋ ਜੀ, ਮੈਂ ਇਸ ਬਾਰੇ ਕੀ ਕਹਿ ਸਕਦਾ ਜੀ, ਕਿਉਂਕਿ ਨਾ ਹੁਣ ਇੱਥੇ ਬੱਚਾ ਛੱਡ ਕੇ ਤੇ ਜਾ ਨਹੀਂ ਸਕਦਾ, ਮੈਂ ਇਕੱਲਾ ਹੀ ਹਾਂ ਜੀ।
ਹੂੰ।
ਮੇਰੇ ਨਾਲ ਬੇਟੇ ਜਿਹੜੇ ਇੱਥੇ ਨਹੀਂ ਹੈਗੇ, ਮੇਰੇ ਬੇਟੇ ਇੱਥੇ ਨਹੀਂ ਹੈਗੇ, ਮੈਂ ਇਕੱਲਾ ਹੀ ਹਾਂ।
ਓਕੇ।
ਬਾਹਠ ਸਾਲ ਦੀ ਮੇਰੀ ਉਮਰ ਹੈ। ਮੈਂ ਇੱਥੋਂ ਉੱਥੇ ਜਾਵਾਂਗਾ, ਦੋ ਘੰਟੇ ਉੱਥੇ ਜਾਵਾਂਗਾ, ਇੱਥੇ ਬੱਚੇ ਦਾ ਕੋਈ ਪ੍ਰੋਬਲਮ ਹੋਏ ਤਾਂ ਕੌਣ ਦੇਖੇਗਾ?
ਕੌਣ ਜ਼ਿੰਮੇਵਾਰ ਹੈ?
ਹਾਂਜੀ
ਸੋ ਤੁਸੀਂ ਚਾਹੁੰਦੇ ਹੋ ਕਿ ਬੱਚੇ ਦੇ ਇਲਾਜ ਦਾ ਜਿੰਨਾ ਵੀ ਪੈਸਾ ਅ, ਜਿਸ ਸ਼ਖਸ ਦੇ ਵੱਲੋਂ ਗੋਲੀ ਚਲਾਈ ਗਈ, ਉਹ ਸਾਰਾ ਪੈਸਾ ਦਿੱਤਾ ਜਾਵੇ, ਤੁਹਾਡੀ ਕੋਈ ਨਿੱਜੀ
ਹਾਂਜੀ, ਉਹ ਆ ਗਏ। ਮੇਰੇ ਬੇਟੇ ਇੱਥੇ ਨਹੀਂ ਹੈਗੇ, ਮੈਂ ਇਕੱਲਾ ਹੀ ਹਾਂ। ਬਾਹਠ ਸਾਲ ਦੀ ਮੇਰੀ ਉਮਰ ਹੈ। ਮੈਂ ਇੱਥੋਂ ਉੱਥੇ ਜਾਵਾਂਗਾ, ਦੋ ਘੰਟੇ ਉੱਥੇ ਜਾਵਾਂਗਾ, ਇੱਥੇ ਬੱਚੇ ਦਾ ਕੋਈ ਪ੍ਰੋਬਲਮ ਹੋਏ ਤਾਂ ਕੌਣ ਦੇਖੇਗਾ?
ਕੌਣ ਜ਼ਿੰਮੇਵਾਰ ਹੈ?
ਹਾਂਜੀ
ਸੋ ਤੁਸੀਂ ਚਾਹੁੰਦੇ ਹੋ ਕਿ ਬੱਚੇ ਦੇ ਇਲਾਜ ਦਾ ਜਿੰਨਾ ਵੀ ਪੈਸਾ ਅ, ਜਿਸ ਸ਼ਖਸ ਦੇ ਵੱਲੋਂ ਗੋਲੀ ਚਲਾਈ ਗਈ, ਉਹ ਸਾਰਾ ਪੈਸਾ ਦਿੱਤਾ ਜਾਵੇ, ਤੁਹਾਡੀ ਕੋਈ ਨਿੱਜੀ ਲੜਾਈ ਨਹੀਂ ਹੈ?
ਹਾਂਜੀ, ਉਹ ਆ ਗਏ। ਸਾਡੀ ਨ- ਨਿੱਜੀ ਲੜਾਈ ਕੋਈ ਨਹੀਂ, ਕੋਈ ਨਿੱਜੀ ਲੜਾਈ ਨਹੀਂ, ਕਿਸੇ ਤਰ੍ਹਾਂ ਦੀ ਕੋਈ ਲੜਾਈ ਨਹੀਂ ਉਹਨਾਂ ਨਾਲ, ਕੋਈ ਸਾਨੂੰ ਗਿਲਵਾ ਨਹੀਂ, ਸ਼ਿਕਾ ਕੋਈ ਗਿਲਾ ਸ਼ਿਕਵਾ ਨਹੀਂ ਹੈ।
ਸਾਡੀ ਕੋਈ ਨਹੀਂ ਲੜਾਈ ਨਹੀਂ ਹੈਗੀ। ਸਾਡੀ ਕੋਈ ਨਹੀਂ ਜੀ, ਸਾਡੇ ਬੱਚੇ ਨੂੰ ਇਨਸਾਫ ਮਿਲੇ ਜਿੰਨਾ ਖਰਚਾ।
ਅੱਛਾ, ਵੈਸੇ ਬੱਚੇ ਦੇ ਬੱਚੇ ਦੇ ਹਲਕੀ ਜੀ ਚੋਟ ਆ ਜਾਂਦੀ, ਝਰੀਟ ਆ ਜਾਂਦੀ, ਮਾਵਾਂ ਦੇ ਦਿਲ ਰੋਣ ਲੱਗ ਜਾਂਦੇ ਨੇ, ਹਨਾ?
ਬਸ ਉਹ ਆ ਗਏ। ਹਾਂਜੀ ਹਾਂਜੀ,
ਬੱਚੇ ਦੀ ਹਾਲਾਤ ਇਸ ਵੇਲੇ ਕਿਵੇਂ ਦੇ ਅੰਦਰ?
ਅਜੇ ਤਾਂ ਕੁਝ ਕਹਿ ਨਹੀਂ ਸਕਦੇ।
ਗੰਭੀਰ ਹੈ।
ਹਾਂਜੀ, ਅਜੇ
ਹਾਂਜੀ, ਉਹ ਕਹਿੰਦੇ ਡਾਕਟਰ ਡਾਕਟਰ
ਰਿਕਵਰ ਹੋਣ ਨੂੰ ਕਿੰਨਾ ਟਾਈਮ ਲੱਗ ਸਕਦਾ ਮੈਮ?
ਮੈਮ, ਦੋ ਕੁ ਸਾਲ ਲੱਗ ਸਕਦੇ ਨੇ, ਕਿਉਂਕਿ ਹਜੇ, ਹਾਂਜੀ,
ਹਜੇ ਵੀ ਬੱਚੇ ਦੇ
ਹਾਂਜੀ, ਡਾਕਟਰ ਕਹਿੰਦੇ ਨਹੀਂ
ਕਿਉਂਕਿ ਟ੍ਰੀਟਮੈਂਟ ਵੀ ਬਹੁਤ ਲੰਬਾ ਹੈ ਨਾ, ਫਿਜ਼ੀਓਥੈਰੇਪੀ ਹੋਏਗੀ, ਬੱਚੇ ਦਾ ਸਾਰਾ ਟ੍ਰੀਟਮੈਂਟ ਹੋਏਗਾ। ਤੇ ਅਮਾਉਂਟ ਵੀ ਕੋਈ ਛੋਟੀ ਮੋਟੀ ਨਹੀਂ ਲੱਗ ਰਹੀ, ਅਮਾਉਂਟ ਵੀ ਬਹੁਤ ਵੱਡੀ ਲੱਗੇਗੀ, ਕੋਈ ਚਾਰ ਪੰਜ ਲੱਖ ਦਾ ਨਹੀਂ ਹੈ ਖਰਚਾ,
ਕੋਈ ਐਸਟੀਮੇਟ ਐਸਟੀਮੇਟ ਦਿੱਤਾ ਕੋਈ?
ਨਹੀਂ, ਡਾਕਟਰ ਨਹੀਂ ਜੀ,
ਵੱਡਾ ਖਰਚਾ ਹੈ।
ਐਸਟੀਮੇਟ ਦਿੱਤਾ ਡਾਕਟਰਸ ਨੇ ਕਿੰਨਾ ਖਰਚਾ ਆ ਜਾਊਗਾ ਇੰਨਾ ਕੁ
ਇਹਨਾਂ ਨੂੰ ਮੈਂ ਤਾਂ ਅੱਜ ਹੀ ਆਈ ਹਾਂ, ਇਹਨਾਂ ਨੂੰ ਜ਼ਿਆਦਾ ਦਾਦੂ ਤੇ ਨੂੰ ਪਤਾ ਜ਼ਿਆਦਾ।
ਨਹੀਂ ਨਹੀਂ, ਐਸਟੀਮੇਟ ਨਹੀਂ ਕਹਿੰਦੇ।
ਦੱਸਿਆ ਸਰ ਉਹਨਾਂ?
ਕਹਿੰਦੇ ਤਾਂ ਉਹ ਹਸਪੀਟਲ ਵਾਲੇ ਦੱਸਣਗੇ, ਡਾਕਟਰਾਂ ਨੂੰ ਕਹਿੰਦੇ ਆ। ਕਹਿੰਦੇ ਸਾਡਾ ਕੰਮ ਹੈ ਟ੍ਰੀਟਮੈਂਟ ਕਰਨਾ, ਐਸਟੀਮੇਟ ਦੇਣਾ ਸਾਡਾ ਕੋਈ ਕੰਮ ਨਹੀਂ।
ਹੂੰ ਹੂੰ ਔਰ ਹੁਣ ਤੁਸੀਂ ਅ, ਜਿਹੜੇ ਵਿਰੋਧੀ ਧਿਰ ਆ, ਤੁਸੀਂ ਕਹਿ ਰਹੇ ਸੀ ਕਿ ਪਹਿਲੇ ਦਿਨ ਆ ਕੇ ਇੱਕ ਲੱਖ ਰੁਪਏ ਦੀ ਮਦਦ ਕਰਕੇ ਦੇ ਕੇ ਗਏ ਆ, ਅ, ਹੁਣ ਤੁਹਾਨੂੰ ਤੁਹਾਡੇ ਅੱਗੇ ਸ਼ਰਤ ਰੱਖੀ ਆ ਕਿ ਕੇਸ ਰਫਾ ਦਫਾ ਕਰ ਦਿਓ, ਸਾਰਾ ਟ੍ਰੀਟਮੈਂਟ।
ਹਾਂਜੀ ਹਾਂਜੀ ਹਾਂ, ਉਹ ਤੋਂ ਦੁਬਾਰਾ ਦੁਬਾਰਾ ਫਿਰ ਉਹ ਨੱਬੇ ਹਜ਼ਾਰ ਰੁਪਇਆ ਦੇ ਗਏ ਨੇ, ਦੁਬਾਰਾ ਫਿਰ ਨੱਬੇ ਹਜ਼ਾਰ ਰੁਪਇਆ ਦੇ ਗਏ ਨੇ।
ਹੂੰ ਤੋਂ ਬਾਅਦ ਦੇ ਕੇ ਗਏ ਨੇ।
ਹਾਂਜੀ, ਉਸ ਤੋਂ ਬਾਅਦ ਉਹਨਾਂ ਦੀ ਇਹੀ ਹੈ, ਅਸੀਂ ਹੋਰ ਪੈਸੇ ਤਾਂ ਦਿਆਂਗੇ, ਤੁਸੀਂ ਲਿਖਤ ਕਰੋ। ਹਾਂਜੀ,
ਅਸੀਂ ਲਿਖਤ ਨਹੀਂ ਕਰਨੀ, ਸਾਡੇ ਕੋਈ ਉਹਦਾ ਨਿੱਜੀ ਮਾਮਲਾ ਨਹੀਂ ਹੈ, ਕੋਈ ਲੜਾਈ ਝਗੜਾ ਨਹੀਂ ਹੈਗਾ। ਸਾਡੇ ਬੱਚੇ ਦੇ ਨਾਲ ਆ ਕੇ ਖੜਨ, ਜੋ ਬਿੱਲ ਜੋ ਜਿੰਨਾ ਵੀ ਉਹ ਆ ਕੇ ਇੱਥੇ ਭਰਨ, ਸਾਡਾ ਹੋਰ ਕੋਈ ਨਹੀਂ ਆ। ਸਾਡਾ ਬੱਚਾ ਠੀਕ ਹੋ ਕੇ ਘਰ ਚਲੇ ਜਾਏਗਾ, ਉਹ ਤੋਂ ਬਾਅਦ ਅਸੀਂ ਆਪਣਾ ਕੇਸ
ਅਸੀਂ ਕਦੇ ਅਸੀਂ ਕੋਈ ਕੇਸ ਅਸੀਂ ਕੋਈ ਕੇਸ ਅੱਗੇ ਨਹੀਂ ਤੋਰਨਾ।
ਹਾਂ, ਸਾਰੀ ਕਾਰਵਾਈ ਅਸੀਂ ਵਾਪਸ ਲੈ ਲਾਂਗੇ। ਸਾਡਾ ਕਿਹੜਾ ਕੋਈ ਉਹਨਾਂ ਨੂੰ ਕੋਈ ਵੈਰ ਹੈਗਾ? ਪਹਿਲੀ ਗੱਲ ਤਾਂ ਨਗਰ ਕੀਰਤਨ ਚ ਲੈ ਕੇ ਜਾਣੀ ਨਹੀਂ ਚਾਹੀਦੀ ਹੈਗੀ।
ਜੀ।
ਇੰਨੀ ਸੰਗਤ ਆ ਰਹੀ, ਕਿਸੇ ਨੇ ਰੋਕਿਆ ਨਹੀਂ ਹੈਗਾ ਭਾਈ ਤੂੰ ਕੀ ਲੈ ਕੇ ਚੱਲਿਆ?
ਹੂੰ
ਜੇ ਬਾਈ ਜਾ ਕੇ ਚੱਲ ਗਿਆ ਤੇ ਫੇਰ?
ਪਰ ਮੈਮ, ਉਹ ਕਹਿੰਦੇ ਕਿ ਅਸੀਂ ਤਾਂ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰ ਰਹੇ ਸੀ।
ਲੈ, ਇਹ ਕਿਹੜੀ ਖੁਸ਼ੀ ਹੁੰਦੀ ਹੈ?
ਹੂੰ
ਇਹ ਕਿਹੜੀ ਖੁਸ਼ੀ ਦੱਸੇ ਨਾ ਭਲਾ, ਕਿਹੜੀ ਖੁਸ਼ੀ ਹੈਗੀ ਤੈਨੂੰ ਇਹ?
ਇਹ ਨਗਰ ਕੀਰਤਨ ਕਿੰਨੇ ਨਿਕਲਦੇ ਫਿਰ ਏਦਾਂ ਤੇ ਗੋਲੀਆਂ ਚੱਲਣੀਆਂ ਚਾਹੀਦੀਆਂ ਨੇ।
ਆਹੋ,
ਜੀ।
ਨਗਰ ਕੀਰਤਨ ਕਿੰਨੇ ਨਿਕਲਦੇ ਨੇ ਤੇ ਇਹ ਤਾਂ ਗੋਲੀਆਂ ਚੱਲਣੀਆਂ ਚਾਹੀਦੀਆਂ। ਕੋਈ ਇਹਨੇ ਇੱਕ ਵੱਖਰੀ ਨਹੀਂ ਚਲਾਈ, ਸਾਰੇ ਚਲਾਣ ਫਿਰ ਗੋਲੀਆਂ, ਪਰ ਇਹਨੇ ਗੋਲੀ ਚਲਾਈ ਨਹੀਂ ਸਾਡੇ ਬੱਚੇ
ਹੂੰ
ਨਾਲੇ ਕੋਈ ਵੀ ਇਹੋ ਜਿਹਾ ਹੈ ਨਹੀਂ ਅਹ ਮਹਾਰਾਜ ਨੇ ਕਿਹਾ ਤੁਸੀਂ ਆ ਕੇ ਗੋਲੀਆਂ ਚਲਾਓ
ਵਾਸਤੇ।
ਹੂੰ
ਨਗਰ ਕੀਰਤਨ 'ਚ।
ਉਹ ਕਹਿੰਦਾ ਉੱਥੇ ਆ ਕੇ ਮੇਰੀ
ਮੈਮ, ਅਗਰ ਜੇ
ਜੇ ਤੁਹਾਨੂੰ ਖੁਸ਼ੀ, ਤੁਸੀਂ ਪਟਾਕੇ ਵਜਾਓ, ਜੋ ਮਰਜ਼ੀ ਕਰੋ।
ਸੇਵਾ ਕਰੋ ਆ ਕੇ ਮੇਰੀ। ਹਾਂ, ਲੰਗਰ ਲਾਣਾ ਖਵਾ।
ਅਗਰ ਉਹਨਾਂ ਨੂੰ ਇੰਨੀ ਖੁਸ਼ੀ ਸੀ ਤੇ ਉਹ ਲੰਗਰ ਲਗਾ ਲੈਂਦੇ, ਸੇਵਾ ਕਰ ਲੈਂਦੇ ਆਪਣੀ ਕੋਈ।
ਹੂੰ
ਹੈਗੀਆਂ ਹੈਗੀਆਂ।
ਆਹ ਕੁਛ ਤੇ ਹੋਇਆ ਨਹੀਂ ਤੇ ਦਨਾਲੀ ਥੋੜੀ ਲੈ ਕੇ ਆਪਾਂ ਪਿਸਟ ਕਿਸੇ ਦੇ ਉੱਤੇ ਮਾਰ ਦਾਂਗੇ ਗੋਲੀ, ਹਨਾ?
ਜੀ।
ਇਹ ਗਲਤ ਗੱਲ ਹੈ।
ਨਾਲੇ ਉਹ ਚੀਜ਼ ਚਲਾਈ ਹੈ ਜਿਹਨੂੰ ਜਿਹਦੇ ਤੇ ਬੈਨ ਕੀਤਾ ਹੋਇਆ,
ਉਲੰਘਣਾ ਕੀਤੀ ਉਹਨਾਂ ਨੇ।
ਹੂੰ
ਉਹ ਉਹ ਬੰਦੂਕ ਬੰਦੂਕ ਦੋਨਾਂ ਚਲਾਈ ਬਾਰਾਂ ਬੋਰ ਦੀ, ਜਿਹਦੇ ਤੇ ਬੈਨ ਹੈ।
ਜੀ ਜੀ। ਸੋ ਬਿਲਕੁਲ ਬਣਦੀ ਕਾਰਵਾਈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਪੀੜਤ ਪਰਿਵਾਰ ਸਾਡੇ ਨਾਲ ਜ਼ਰੂਰ ਮੌਜੂਦ ਸੀ। ਮਾਸੂਮ ਬੱਚਾ ਗੋਬਿੰਦਸਰ ਨਗਰ ਦਾ ਰਹਿਣ ਵਾਲਾ, ਨਗਰ ਕੀਰਤਨ ਦਰਮਿਆਨ ਉਸਦੇ ਪੱਟ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ। ਸੋ ਹਾਲਾਤ ਨੇ ਜਿਹੜੇ ਇਸ ਵੇਲੇ ਕਾਫੀ ਜ਼ਿਆਦਾ ਗੰਭੀਰ ਬਣੇ ਹੋਏ ਨੇ। ਪਰਿਵਾਰਿਕ ਮੈਂਬਰਾਂ ਦੀ ਸਿਰਫ ਇੱਕੋ ਇੱਕ ਮੰਗ ਹੈ ਕਿ ਉਹਨਾਂ ਦੀ ਕੋਈ ਨਿੱਜੀ ਰੰਜਿਸ਼ ਨਹੀਂ ਹੈ, ਕੋਈ ਦੁਸ਼ਮਣੀ ਨਹੀਂ ਹੈ। ਸੋ ਜਿੰਨਾ ਖਰਚਾ ਬਣਦਾ ਹੈ, ਜਿੰਨਾ ਬਿੱਲ ਬਣਦਾ ਹੈ, ਸਾਰਾ ਭੁਗਤਾਨ ਵਿਰੋਧੀ ਧਿਰ ਆ ਕੇ ਕਰੇ। ਉਸ ਤੋਂ ਬਾਅਦ ਕੇਸ ਰਫਾ ਦਫਾ ਕਰਨਾ ਹੈ, ਪੁਲਿਸ ਕਾਰਵਾਈ ਕਰਨੀ ਹੈ ਜਾਂ ਨਹੀਂ, ਇਹ ਬਾਅਦ ਦੀਆਂ ਗੱਲਾਂ ਨੇ। ਹਾਂ, ਫਿਲਹਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਬੱਚੇ ਨੂੰ ਇਨਸਾਫ ਮਿਲ ਸਕੇ, ਕਿਉਂਕਿ ਇੱਕ ਮਾਸੂਮ ਬੱਚਾ ਇਸ ਵੇਲੇ ਹਸਪੀਟਲ ਦੇ ਵਿੱਚ ਐਡਮਿਟ ਹੈ ਔਰ ਹਾਲਾਤ ਨੇ ਜਿਹੜੇ ਦਿਨ ਬ ਦਿਨ ਹੋਰ ਵੀ ਜ਼ਿਆਦਾ ਗੰਭੀਰ ਬਣਦੇ ਜਾ ਰਹੇ ਨੇ। ਡਾਕਟਰਸ ਨੇ ਜਿਹੜੇ ਲਗਾਤਾਰ ਟ੍ਰੀਟਮੈਂਟ ਦੀ ਗੱਲ ਕਰ ਰਹੇ ਨੇ। ਸੋ ਇੱਕ ਮੱਧ ਵਰਗੀ ਪਰਿਵਾਰ ਲੱਖਾਂ ਦਾ ਖਰਚਾ ਅਫੋਰਡ ਨਹੀਂ ਕਰ ਸਕਦਾ। ਸੋ ਬਿਲਕੁਲ ਅਸੀਂ ਵੀ ਆਪਣੇ ਚੈਨਲ ਦੇ ਜ਼ਰੀਏ ਗੁਜ਼ਾਰਿਸ਼ ਕਰਦੇ ਹਾਂ, ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਇਨਸਾਫ ਹੈ ਜਿਹੜਾ ਜ਼ਰੂਰ ਮਿਲਣਾ ਚਾਹੀਦਾ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ।